ਦੇਸ਼ ਦੇ ਸੰਵਿਧਾਨਕ ਲਿਹਾਜ਼ ਦੇ ਉੱਚ ਅਹੁਦਿਆਂ ਤੋਂ ਦੂਜੇ ਉੱਚ ਅਹੁਦੇ ਦੀ, ਕਹਿਣ ਦਾ ਭਾਵ ਕਿ ਉਪ ਰਾਸ਼ਟਰਪਤੀ ਦੀ ਅੱਜ VOTING ਹੋ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆਪਣੀ ਪਹਿਲੀ ਵੋਟ ਪਾ ਕੇ ਹੜ੍ਹ ਪੀੜਤਾਂ ਦੀ ਇਮਦਾਦ ਵਾਸਤੇ ਜਾਂ ਜਾਇਜ਼ਾ ਲੈਣ ਲਈ ਪੰਜਾਬ ਵੱਲ ਉਡਾਨ ਭਰ ਲਈ ਹੈ। ਖੈਰ, ਉਪ ਰਾਸ਼ਟਰਪਤੀ ਦੇ ਜ਼ਿਕਰ ਦੇ ਵਿੱਚ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟ ਨੇ ਬਾਈਕਾਟ ਕਰਨ ਦਾ ਜਿਹੜਾ ਫੈਸਲਾ ਲਿਆ, ਆਪਣੇ ਆਪ ਦੇ ਵਿੱਚ ਇੱਕ ਉਹ ਵੱਖਰੀ ਸਿਆਸੀ, ਕਹਿਣ ਦਾ ਭਾਵ ਕਿ ਰੰਗ ਢੰਗ ਦੀ ਗੱਲ ਹੈ ਕਿ ਕੀ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਕੋਈ ਇਹ ਮੁਹਿੰਮ ਅਸਰ ਅੰਦਾਜ਼ ਹੋਏਗੀ। ਮੋਟੇ ਤੌਰ ਤੇ ਪੰਜਾਬ ਦੀ ਖੇਤਰੀ ਪਾਰਟੀ ਵਜੋਂ ਜਾਣੀ ਜਾਂਦੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਨੇ ਇਹ ਤਿੰਨੇ ਮੈਂਬਰ ਪਾਰਲੀਮੈਂਟ। ਇੱਕ ਮੈਂਬਰ ਪਾਰਲੀਮੈਂਟ ਤਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਧਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ। ਖੈਰ, ਅਜਿਹੇ ਸਾਰੇ ਅੱਜ ਦੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਜੀ। ਸੋ ਪੱਟੀ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਪੱਟੀ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਪ ਰਾਸ਼ਟਰਪਤੀ ਦੀ ਪਹਿਲੀ ਵੋਟ ਪਾ ਕੇ ਪੰਜਾਬ ਵੱਲ ਉਡਾਨ ਭਰ ਰਹੇ ਨੇ ਤੇ ਲੌਢੇ ਵੇਲੇ ਉਹਨਾਂ ਦੀ ਪਠਾਨਕੋਟ ਤੇ ਗੁਰਦਾਸਪੁਰ ਵੱਲ ਫੇਰੀ ਏ, ਜਾਇਜ਼ਾ ਲੈਣਗੇ ਹੜ੍ਹ ਪੀੜਤਾਂ ਦਾ। ਤੇ ਇਹਦੇ ਅਜਿਹੇ ਦੌਰਾਨ ਹੀ ਜਿਹੜੀ ਉਪ ਰਾਸ਼ਟਰਪਤੀ ਦੀ ਜਿਹੜੀ VOTING ਹੋ ਰਹੀ ਹੈ, ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟ ਵੱਲੋਂ ਬਾਈਕਾਟ ਕੀਤਾ ਗਿਆ। ਪ੍ਰਧਾਨ ਮੰਤਰੀ ਦੀ ਫੇਰੀ ਤੇ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟ ਦੇ ਬਾਈਕਾਟ ਦੇ ਇਰਦ ਗਿਰਦ ਕਿਵੇਂ ਦੇਖਦੇ ਹੋ ਜਿਹੜਾ ਸਾਰਾ ਉਤਪੰਨ ਮਾਹੌਲ? ਜੀ ਪੱਟੀ ਸਾਹਿਬ।
ਵੇਖੋ, ਰਾਸ਼ਟਰਪਤੀ ਦੀਆਂ ਚੋਣਾਂ ਤਾਂ ਇਕੱਲੇ ਇਹਨਾਂ ਨਹੀਂ, ਕਈ ਹੋਰ ਪਾਰਟੀਆਂ ਨੇ ਵੀ ਬਾਈਕਾਟ ਕੀਤਾ, ਜਿਹ 'ਚ ਬੀਜੂ ਜਨਤਾ ਦਲ ਆਉਂਦੀ ਆ, ਜਿਹੜੀ ਭਾਰਤ ਰਾਸ਼ਟਰੀ ਸੰਮਤੀ ਆਉਂਦੀ ਹੈ ਤੇਲੰਗਾਨਾ ਵਾਲਿਆਂ ਦੀ, ਉਹਨਾਂ ਵੀ ਬਾਈਕਾਟ। ਹਾਲੇ ਕਿ ਬੀਜੂ ਜਨਤਾ ਦਲ ਤੇ ਭਾਰਤੀ ਰਾਸ਼ਟਰੀ ਸੰਮਤੀ ਦਾ ਇੱਕ ਵੀ ਲੋਕ ਸਭਾ ਮੈਂਬਰ ਜਿਹੜਾ ਨਹੀਂ ਗਾ, ਲੇਕਿਨ ਰਾਜ ਸਭਾ ਦੇ ਵਿੱਚ ਜਿਹੜੇ ਆ ਸੰਮਤੀ ਵਾਲੇ ਭਾਰਤੀ ਰਾਸ਼ਟਰੀ ਸੰਮਤੀ ਦੇ 4 ਤੇ ਬਕਾਇਦਾ ਤੌਰ ਤੇ ਬੀਜੂ ਜਨਤਾ ਦਲ ਦੇ 10 ਰਾਜ ਸਭਾ ਮੈਂਬਰ। ਲੇਕਿਨ ਇਹਨਾਂ ਦੋਵਾਂ ਨੇ ਬਾਈਕਾਟ ਕਰਕੇ ਸਾਬਤ ਕਰਤਾ ਵੀ ਸਿੱਧੇ ਤੌਰ ਤੇ ਬੀਜੇਪੀ ਦੀ ਮਦਦ ਕੀਤੀ। ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਤਿੰਨਾਂ ਸਾਡੇ ਉਮੀਦਵਾਰਾਂ ਦੀ ਪਰਖ ਦੀ ਘੜੀ ਸੀਗੀ।
ਕਿ ਸਾਡੇ ਵਾਸਤੇ ਦੋਵੇਂ ਜਿਹੜੇ ਉਹ ਜ਼ਹਿਰ ਨੇ, ਨਿਓਲਾ ਤੇ ਸੱਪ ਆ। ਇਸ ਕਰਕੇ ਨਿਓਲੇ ਤੇ ਸੱਪ ਜ਼ਹਿਰੀਲੇ ਮਾਦੇ ਹੁੰਦੇ। ਜੇ ਬੀਜੇਪੀ ਦੀ ਗੱਲ ਕਰਦੇ, ਅੱਜ ਸਾਡਾ ਵੇਖੋ ਪੰਜਾਬ ਰੁੜ ਰਿਹਾ।
ਹੂੰ
ਇਸ ਰੁੜ ਰਹੇ ਪੰਜਾਬ 'ਚ ਬੀਜੇਪੀ ਸਾਇਲੈਂਟ ਬੈਠੀ ਹੈ ਤੇ ਜੇ ਅੱਜ ਵੋਟਾਂ ਪੈਣੀਆਂ ਤੇ ਸ਼ਾਮ ਨੂੰ ਪ੍ਰਧਾਨ ਮੰਤਰੀ ਸਾਹਿਬ ਆ ਰਹੇ, ਦਾ ਮਤਲਬ ਵੀ ਕੁਝ ਦੇਣ ਵਾਲੇ ਵੀ ਸਾਹਮਣੇ ਹੈਗੇ।
ਹੂੰ ਜੀ।
ਦੂਸਰੀ ਚੀਜ਼, ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਪਹਿਲਾਂ ਜਾਣਕਾਰੀ ਸੀ ਵੀ ਉਹ ਵੋਟ ਕਿਸੇ ਨੂੰ ਨਹੀਂ ਪਾਉਣਗੇ। ਜਿਨ੍ਹਾਂ ਨੂੰ ਫੜ ਕੇ ਪਿਛਲੇ 3 ਸਾਲਾਂ ਤੋਂ ਤੁਸੀਂ ਜੇਲ੍ਹ 'ਚ ਡੱਕਿਆ, ਤੁਹਾਨੂੰ ਵੋਟ ਕਿਉਂ ਪਾਉਣਗੇ?
ਹੂੰ
ਤੇ ਕਾਂਗਰਸ ਨੂੰ ਵੋਟ ਪਾਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਤੇ ਕਹਿੰਦੇ ਵੀ ਜਿਹੜੀ ਕਾਂਗਰਸ ਆ ਉਹ ਸਿੱਖਾਂ ਦੀ ਦੁਸ਼ਮਣ ਨੰਬਰ 1 ਜਮਾਤ ਤੇ ਦੂਜੇ ਨੰਬਰ ਤੇ ਬੀਜੇਪੀ ਹੈ। ਬੀਜੇਪੀ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਕਿ 2019 ਦੇ ਵਿੱਚ ਆਪ ਨੋਟੀਫਿਕੇਸ਼ਨ ਕੀਤਾ ਸੀ ਕਿ ਆਹ ਬੰਦੇ ਅਸੀਂ ਛੱਡ ਰਹੇ ਆ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੀ ਹੈਗੀ ਆ, ਜਿਹੜੀ ਫਾਂਸੀ ਆ, ਉਮਰ ਕੈਦ ਤਬਦੀਲ ਕੀਤੀ ਜਾਊਗੀ। ਨੋਟੀਫਿਕੇਸ਼ਨ ਕਰਕੇ ਤੁਸੀਂ ਰੱਦ ਕਰ ਦਿੱਤਾ ਤੇ ਫਿਰ ਤੁਹਾਨੂੰ ਵੋਟ ਕਿਉਂ ਪਾਈ ਜਾਵੇ? ਇਹ ਸੰਕੇਤ ਨੇ ਬੀਜੇਪੀ ਤੱਕ ਜੋ ਮਰਜ਼ੀ ਕਹੀ ਜਾਵੇ, ਸੰਕੇਤ ਨੇ ਵੀ ਬੀਜੇਪੀ ਨੂੰ ਆਉਣ ਵਾਲੇ ਸਮੇਂ 'ਚ ਵੀ ਪੰਜਾਬ 'ਚੋਂ ਕੁਝ ਨਹੀਂ ਮਿਲਣਾ।
ਹੂੰ ਹੂੰ ਓਕੇ।
ਲੋਕ ਬਹੁਤੇ ਹੱਕ 'ਚ ਨਹੀਂ।
ਜੀ।
ਮੈਂ ਇਹ ਵੀ ਗੱਲ ਕਹਿ ਦਿਆਂ ਵੀ ਉਹ ਇਹ ਗੱਲ ਦਾ ਬਹਾਨਾ ਲਾਉਂਦੇ ਵੀ ਜੇ ਅਸੀਂ ਪੰਜਾਬ ਨੂੰ ਕੋਈ ਪੈਕੇਜ ਦਿੰਦੇ ਆ ਤੇ ਇਹਨਾਂ ਨੇ ਪੈਕੇਜ ਖਾ ਜਾਣਾ ਤੇ ਆਪਣੀਆਂ ਵੋਟਾਂ 'ਚ ਤਬਦੀਲ ਕਰ ਲੈਣਾ।
ਹੂੰ
ਭਾਵੇਂ ਜੋ ਮਰਜ਼ੀ ਸਿੱਧੇ ਦੇ ਦਿਓ ਤੁਸੀਂ, ਕੋਈ ਗੱਲ ਨਹੀਂ, ਤੁਹਾਨੂੰ ਕੀ ਮਨਾ ਕਰਦਾ? ਤੁਹਾਡੇ ਕੋਲ ਬਕਾਇਦਾ ਕੋਈ ਸੈਂਟਰ ਦੇ ਕਿੰਨੇ ਮਹਿਕਮੇ ਉਹਨਾਂ ਦੇ ਦਿਓ ਸਿੱਧੇ ਤੁਸੀਂ, ਤੁਹਾਨੂੰ ਰੋਕਦਾ ਥੋੜ੍ਹੀ ਪਏਗਾ। ਦੂਸਰੀ ਚੀਜ਼, ਪ੍ਰਧਾਨ ਮੰਤਰੀ ਸਾਹਿਬ ਨੂੰ ਫਿਕਰ ਜਿਹੜਾ ਵਾ ਅਫਗਾਨਿਸਤਾਨ ਦਾ ਤੇ ਹੈਗਾ ਵਾ, ਪੰਜਾਬ ਸਾਰਾ ਰੁੜ ਜੇ ਨੂੰ ਕੋਈ ਫਿਕਰ ਨਹੀਂ। ਜੇ ਪੰਜਾਬ ਸਾਰਾ ਰੁੜ ਜੇ ਕੋਈ ਫਿਕਰ ਨਹੀਂ ਗਾ ਤੇ ਫਿਰ ਵੋਟ ਪੰਜਾਬ ਦੇ ਲੋਕ ਉਹਨਾਂ ਨੂੰ ਬੀਜੇਪੀ ਨੂੰ ਕਿਉਂ ਪਾਉਣ? ਉਹਨਾਂ ਦੇ ਹੱਥ ਕਿਉਂ ਮਜ਼ਬੂਤ ਕਰਨਗੇ? ਤੀਸਰੀ ਚੀਜ਼, ਇਹ ਉਹ ਪਾਰਟੀ ਆ ਜਿਨ੍ਹਾਂ ਦੇ ਇੱਕ ਵੱਡੇ ਆਗੂ ਜਿਹੜਾ ਗ੍ਰਹਿ ਮੰਤਰੀ ਵੀ ਸੀਗਾ ਤੇ ਉਪ ਪ੍ਰਧਾਨ ਮੰਤਰੀ ਵੀ ਸੀਗਾ ਅਡਵਾਨੀ, ਉਹਨੇ ਆਪਣੀ ਜਿਹੜੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਕਿਤਾਬ ਇਹ ਗੱਲ ਲਿਖੀ ਕਿ ਸਾਕਾ ਨੀਲਾ ਤਾਰਾ ਜਿਹੜਾ ਕਰਨ ਵਾਸਤੇ ਬੀਬੀ ਇੰਦਰਾ ਤੇ ਤਿਆਰ ਨਹੀਂ ਤੇ ਅਸੀਂ ਦਬਾਅ ਪਾ ਕੇ ਕਰਵਾਇਆ। ਇਹਦਾ ਮਤਲਬ ਲਲਕਾਰਾ ਮਾਰਨ ਵਾਲਾ ਸਭ ਤੋਂ ਵੱਧ ਦੋਸ਼ੀ ਹੁੰਦਾ, ਸਭ ਤੋਂ ਵੱਡੇ ਦੋਸ਼ੀ ਤੁਸੀਂ ਹੋ ਇਹਦੇ ਵਿੱਚ। ਤੇ ਜੇ ਤੁਸੀਂ ਦੋਸ਼ੀ ਹੋ ਤੇ ਫਿਰ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਵੋਟ ਕਿਉਂ ਪਾਊਗਾ, ਭਾਈ ਸਰਬਜੀਤ ਸਿੰਘ ਕਿਉਂ ਪਾਊਗਾ?
ਹੂੰ
ਔਰ ਉਹਨਾਂ ਨੇ ਗੱਲ ਕਹੀਆਂ ਵੀ ਹੈ ਕਿ ਸਾਡੇ ਬੰਦੀ ਸਿੰਘ ਰਿਹਾ ਇਹਨਾਂ ਨੇ ਐਲਾਨ ਕਰਕੇ ਨੋਟੀਫਿਕੇਸ਼ਨ ਕਰਕੇ ਫੇਰ ਨਹੀਂ ਕੀਤੇ ਤੇ ਇਹਦਾ ਮਤਲਬ ਇਹ ਸਿੱਖ ਵਿਰੋਧੀ ਪਾਰਟੀ।
ਸਿੱਖ ਵਿਰੋਧੀ ਪਾਰਟੀ ਆਮ ਆਦਮੀ ਪਾਰਟੀ ਵੀ ਹੈ, ਲੇਕਿਨ ਸਿੱਖਾਂ ਨੂੰ ਗੁੰਮਰਾਹ ਕਰਕੇ ਤੇ ਸਿੱਖਾਂ ਦੇ ਉੱਤੇ ਤਾਜ ਰੱਖ ਕੇ ਤੇ ਉਹ ਉੱਥੇ ਰਾਜ ਕਰਨਾ ਚਾਹੁੰਦੇ, ਲੇਕਿਨ ਉਹਨਾਂ ਦੀ ਮਾਨਸਿਕਤਾ ਜਿਹੜੀ ਹੈ ਨਾ, ਉਹ ਸਿੱਖਾਂ ਦੇ ਹੱਕ 'ਚ ਨਹੀਂ, ਪੰਜਾਬ ਦੇ ਹੱਕ 'ਚ ਨਹੀਂ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ ਦੇਣ ਲੱਗਾ।
ਹੂੰ
ਸ਼ਹੀਨ ਬਾਗ ਦਾ ਮੋਰਚਾ ਲੱਗਾ ਸੀ, ਜਿਹੜੀਆਂ ਬੀਬੀਆਂ ਔਰਤਾਂ ਸੀ ਮੁਸਲਮਾਨ, ਉਹ ਮੋਰਚਾ ਲਾ ਕੇ ਬੈਠੀਆਂ ਸੀ। ਉਹਨਾਂ ਤਿਰੰਗੇ ਹੱਥ 'ਚ ਫੜੇ ਸੀ ਕਿ ਕਿਉਂਕਿ ਬੀਜੇਪੀ ਦੋਸ਼ ਸੀ, ਇਹ ਐਂਟੀ ਇੰਡੀਆ ਨੇ। ਜਦੋਂ ਤਿਰੰਗੇ ਫੜੇ ਤੇ ਉਹਨਾਂ ਦੀ ਬੋਲਤੀ ਬੰਦ ਕਰਤੀ ਉਹਨਾਂ ਨੇ। ਹਾਲਾਂਕਿ ਬੀਜੇਪੀ ਦੇ ਲੀਡਰ ਤੇ ਕੁਝ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਹੜਤਾਲ ਖਤਮ ਹੋਣੀ ਚਾਹੀਦੀ ਆ। ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਸੀ, ਮਿਨੋਰਟੀ ਦਾ ਏਡਾ ਵੱਡਾ ਦੁਸ਼ਮਣ ਸੀ, ਇਹ ਇੱਕ ਵਾਰੀ ਉੱਥੇ ਨਹੀਂ ਗਿਆ ਤੇ ਨਾ ਉਹਨਾਂ ਦੇ ਹੱਕ 'ਚ ਕੋਈ ਬਿਆਨ ਦਿੱਤਾ, ਨਾ ਇਹ ਗੱਲ ਕਹੀ ਵੀ ਉਹ ਬੈਠ ਕੇ ਗੱਲ ਕਰ। ਇਸ ਕਰਕੇ ਉਹਦੀ ਮਾਨਸਿਕਤਾ ਜਿਹੜੀ ਉਹ ਦੇਸੀ ਰਹੀ ਵੀ ਮਾਨਸਿਕਤਾ, ਉਹ ਤੇ ਬੀਜੇਪੀ ਨਾਲੋਂ ਖਤਰਨਾਕ ਪੰਜਾਬ ਵਾਸਤੇ।
ਹੂੰ
ਇਸ ਕਰਕੇ ਬੀਜੇਪੀ ਨੇ ਅੱਜ ਜਿਹੜੀ ਇਹਨਾਂ ਨੇ ਵੋਟ ਦੀ ਆਪਾਂ ਗੱਲ ਕੀਤੀ ਹੈ, ਵੋਟ ਨਹੀਂ ਪਾਈ, ਇਹ ਇਹਨਾਂ ਨੇ ਆਪਣੀ ਸਿਫਤ ਕੀਤੀ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਵੋਟ ਕਿਸੇ ਨੂੰ ਪਾ ਦਿੰਦੇ, ਫਿਰ ਬਾਦਲ ਕੇ ਵੀ ਪਿੱਛੇ ਨਾ ਹਟ। ਬਾਦਲ ਕਿਹਾ ਦੀ ਇੱਕ ਮਜਬੂਰੀ ਬਣ ਗਈ ਸੀ ਕਿ ਜੇ ਅਸੀਂ ਵੋਟ ਹੁਣ ਬੀਜੇਪੀ ਨੂੰ ਪਾਈ ਤੇ ਫਿਰ ਅਸੀਂ ਨੰਗੇ ਹੋ ਜਾਵਾਂਗੇ ਚੰਗੀ ਤਰ੍ਹਾਂ,
ਹੂੰ
ਚਿੱਟੇ ਦਿਨ ਚਿੱਟੇ ਦਿਨ ਨੰਗੇ ਹੋ ਜਾਵਾਂਗੇ ਅਸੀਂ। ਇਸ ਕਰਕੇ ਉਹਨਾਂ ਬਚਾਅ ਆਪ ਕੀਤਾ ਵੀ ਵੋਟ ਨਾ ਪਾ ਕੇ ਜਿਹੜੀਆਂ ਪਹਿਲੀਆਂ ਦੋ ਵੋਟਾਂ ਧਨਖੜ ਨੂੰ ਪਾਈ ਸੀ ਤੇ ਬੀਬੀ ਦ੍ਰੋਪਦੀ ਮੁਰਮੂ ਨੂੰ ਪਾਈ ਸੀ, ਤੇ ਉਹ ਵੀ ਤੇ ਬੀਜੇਪੀ ਨੂੰ ਇਹਨੇ ਪਾਈ ਸੀ ਨਾ, ਆਪਣੇ ਨੇ ਬਾਦਲ ਕਹਿੰਦੇ ਪਾਈ ਸੀ।
ਹਾਂਜੀ ਹਾਂ, ਬਿਲਕੁਲ।
ਉਦੋਂ ਬਕਾਇਦਾ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਹੋਰੀ ਸੀ, ਉਦੋਂ ਅਜੇ ਆਪਣੇ ਹੋਂਦ ਨਹੀਂ ਸੀ ਆਏ, ਐਮਪੀ ਦੀ ਹੋਂਦ ਨਹੀਂ ਆਏ ਤਦ ਪਾਈ ਸੀ ਉਹਨਾਂ ਨੇ।
ਹੂੰ ਹਾਂਜੀ ਹਾਂਜੀ।
ਇਸੇ ਕਰਕੇ ਜੇ ਕਿਤੇ ਖੁਦਾ ਨਾ ਖਾਸਤਾ ਆਪਣੀ ਰਿਪੋਰਟ ਕੈਂਸਲ ਕਰਕੇ ਵੀ ਭਾਈ ਅੰਮ੍ਰਿਤਪਾਲ ਸਿੰਘ ਭੇਜ ਦਿੰਦੇ ਤੇ ਇਹਨਾਂ ਨੂੰ ਇਹ ਰਹਿਣਾ ਸੀਗਾ, ਖਦਸ਼ਾ ਨਾਲ ਵੋਟ ਪਾ ਦੇਣੀ ਸੀ, ਫਿਰ ਬਿੱਲੀ ਥੱਲੇ ਬਾਹਰ ਆ ਜਾਂਦੀ।
ਹੂੰ
ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਨੇ ਟੋਟਲੀ ਬਾਈਕਾਟ ਕਰਤਾ ਕਿ ਅਸੀਂ ਵੋਟ ਨਹੀਂ ਪਾਉਣੀ, ਵੀ ਇਹ ਪਾਰਟੀ ਵੀ ਸਿੱਖਾਂ ਦੀ ਦੁਸ਼ਮਣ ਨੰਬਰ 1 ਜਮਾਤ ਆ। ਇਹਦੇ ਕਰਕੇ 782 ਕੇ ਕਿੰਨੀਆਂ 80 ਵੋਟਾਂ ਹੋਣੀਆਂ ਸੀ, ਮੇਰੇ ਖਿਆਲ ਮਸਾਂ ਹੀ 750 ਦੇ ਕਰੀਬ ਵੋਟ ਪੋਲ ਹੋਏਗੀ। ਉਹਦੇ ਵਿੱਚੋਂ 325, 330 ਜਿਹੜੀ ਆ ਇਹ ਇੰਡੀਆ ਗੱਠਜੋੜ ਦੇ ਕਿ ਉਹਦੀ 400 ਦੇ ਕਰੀਬ ਉਹ ਦਾਅਵਾ ਕਰਦੇ ਸਾਡੇ ਕੋਲ।
ਹੂੰ
ਹੁਣ ਇਹ ਨਹੀਂ ਪਤਾ ਉਹਨਾਂ ਕੋਲ ਕਿੰਨੀਆਂ ਕਿੰਨੀਆਂ ਨਹੀਂ ਹੈਗੀਆਂ, ਲੇਕਿਨ ਤੈਅ ਆ ਵੀ ਲਗਭਗ ਤੈਅ ਆ ਵੀ ਜਿਹੜਾ ਉਪ ਰਾਸ਼ਟਰਪਤੀ ਉਹ ਤੇ ਬਣੇਗਾ ਬੀਜੇਪੀ ਦਾ ਹੀ। ਲੇਕਿਨ ਇਹ ਆ ਵੀ ਇਹਦੇ ਵਿੱਚ ਪਤਾ ਲੱਗ ਜੂ ਕੌਣ ਕਿੱਥੇ ਖੜਾ ਤੇ ਨਾ ਇੰਡੀਆ ਗੱਠਜੋੜ ਦਾ ਵੀ ਕਿਹੜੀ ਕਿਹੜੀ ਪਾਰਟੀ ਉਹਨਾਂ ਨਾਲ ਖੜੀ ਹੈ। ਤੇ ਬੀਜੂ ਜਨਤਾ ਦਲ ਨੂੰ ਜਿਸ ਤਰੀਕੇ ਨਾਲ ਜਾ ਕੇ ਬੀਜੇਪੀ ਨੇ ਹਰਾਇਆ ਵਾ, 21 ਸੀਟਾਂ ਉੱਥੇ ਲੋਕ ਸਭਾ ਦੀਆਂ ਸੀ ਤੇ ਇੱਕ ਸੀਟ ਕਾਂਗਰਸ ਨੂੰ ਮਿਲੀ ਤੇ 20 ਸੀਟਾਂ ਉੱਥੇ ਬੀਜੇਪੀ ਜਿੱਤੀ ਹੈ। ਕਿਵੇਂ ਜਿੱਤੀ, ਕਿਵੇਂ ਨਹੀਂ ਜਿੱਤੀ, ਨਾ ਉਹਨਾਂ ਨੇ ਕਦੀ ਇਹਦਾ ਉਦਰ ਕੀਤਾ, ਨਾ ਉਹਨਾਂ ਕਦੀ ਨਾਂ ਲਿਆ ਇਹਦਾ। ਤੁਹਾਨੂੰ ਪਤਾ ਹੈ ਬੀਜੇਪੀ ਕਰਦੀ ਕੀ ਤੇ ਕਿਵੇਂ ਚੋਣਾਂ ਜਿੱਤਦੀ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦੇ। ਕੱਲ੍ਹ ਦੇ ਲੇਖਾ ਸੱਚ ਵਰਲਡ ਲੈਵਲ ਤੇ ਗੱਲਾਂ ਸੱਚੀ ਹੋ ਗਈ, ਬਾਕੀ ਕੀ ਰਹਿ ਗਿਆ?
ਹੂੰ।
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹਦੇ ਉੱਤੇ ਸਹੀ ਸਮੇਂ ਤੇ ਸਹੀ ਫੈਸਲਾ ਲਾ ਕੇ ਇਹ ਸੰਦੇਸ਼ ਦਿੱਤਾ ਕਿ ਉਹ ਜਿਹੜੀਆਂ ਪੰਥ ਵਿਰੋਧੀ ਜਮਾਤਾਂ ਨੇ, ਪੰਜਾਬ ਵਿਰੋਧੀ ਜਮਾਤਾਂ ਨੇ, ਉਹਨਾਂ ਟੋਟਲੀ ਖਿਲਾਫ ਨੇ। ਸਾਡੇ ਇੱਥੇ ਸੁਨੀਲ ਜਾਖੜ ਹੋਰੀਂ ਜਿੰਨੇ ਮਰਜ਼ੀ ਬੜ੍ਹਕਾਂ ਮਾਰੀ ਜਾਣ, ਕਿਸੇ ਨਹੀਂ ਸੁਣੀਆਂ ਉਹਨਾਂ ਦੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੀ ਆ ਉਹ ਵਿਰੋਧੀ ਧਿਰ ਦੀ ਸਰਕਾਰ ਹੈ ਬੀਜੇਪੀ, ਤੇ ਹਿਮਾਚਲ ਦੇ ਵਿੱਚ ਵਿਰੋਧੀ ਧਿਰ ਦੀ ਸਰਕਾਰ। ਹਿਮਾਚਲ ਦੇ ਵਿੱਚ ਉਹਨਾਂ ਪਹਿਲਾਂ ਆਉਣਾ ਵਾ, ਪਹਿਲਾਂ ਉਹ ਕਾਂਗੜੇ ਜ਼ਿਲ੍ਹੇ ਦੇ ਧਰਮਸ਼ਾਲਾ ਜਾ ਕੇ ਕੁਝ ਆਪਣੇ ਜਿਹੜੇ ਆ ਉਹਨਾਂ ਦਾ ਗੱਲਬਾਤ ਕਰਨਗੇ ਅਫਸਰਾਂ ਨਾਲ, ਉੱਥੇ ਉਹਨਾਂ ਦਾ ਉੱਡਣ ਖੁੱਡਾ ਉਤਰੂਗਾ, ਉੱਥੋਂ ਗੱਲਬਾਤ ਕਰਕੇ ਮੁੜ ਕੇ ਪੰਜਾਬ ਆਉਣਗੇ। ਪੰਜਾਬ ਦਾ ਸਰਵੇ ਵੀ ਉਹਨਾਂ ਨੇ ਹਵਾਈ ਜਹਾਜ਼ ਹੀ ਕਰਨਾ, ਨਾ ਕਿ ਕਿਸੇ ਤਰੀਕੇ ਨਾਲ ਆਪ ਰੋਡ ਤੇ ਜਾ ਕੇ ਫਿਰ ਕਰਨਾ ਵਾ। ਜਿੱਦਾਂ ਸਾਡੇ ਪੈਡਲ ਮਿਲੀ ਫਿਰਦੇ ਸੀ ਨਾ ਆਪਣੇ ਉਹ ਸ਼ਿਵਰਾਜ ਪਾਟਿਲ ਹੋਰੀ, ਤੇ ਨਾ ਦਿੰਦੇ ਖੁਸਰੇ ਦਾ ਖੁਸਰਾ ਰੋਤਾ, ਨਾ ਕੋਈ ਦਿੱਤਾ, ਨਾ ਕੋਈ ਲਿਆ, ਨਾ ਕੋਈ ਦਿੱਤਾ, ਉਹ ਹਾਲ ਸਾਡਾ ਕੀਤਾ ਇਹਨਾਂ ਨੇ।
ਹੂੰ। ਹੂੰ।
ਚੁੱਪ ਕਰਕੇ ਆਪਣੀ ਪੈਂਜੀ ਲਪੇਟ ਕੇ ਚਲੇ, ਵੇਖੋ ਜੀ ਅਸੀਂ ਬਾਅਦ ਸੋਚਾਂਗੇ ਦੇਣਾ ਕੀ ਹੈ, ਅਸੀਂ ਸਰਵੇ ਕਰਾ ਰਹੇ। ਤੇ ਆਉਣ ਦੀ ਕੀ ਲੋੜ ਸੀ?
ਹੂੰ।
ਡਾਕਟਰ ਮਨਮੋਹਨ ਸਿੰਘ ਕਦੇ ਵੀ ਇਹੋ ਜਿਹੀ ਤਰਾਸਦੀ ਸਮੇਂ ਆਪਣੇ ਦਫ਼ਤਰ ਚੋਂ ਨਿਕਲਦੇ ਸੀ, ਉੱਥੇ ਬਹਿ ਕੇ ਮੋਨੀਟਰ ਕਰਦੇ ਸੀ, ਉੱਥੋਂ ਅਨਾਉਂਸ ਕਰਦੇ ਸੀ ਕੀ ਦੇ ਰਹੇ ਇਹਨਾਂ। ਲੇਕਿਨ ਇਹ ਆ ਕੇ ਵੀ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਵੀ ਇਹਨਾਂ ਕੋਲ ਸਾਨੂੰ ਕੋਈ ਆਸ ਨਹੀਂ ਤੇ ਮੈਨੂੰ ਨਹੀਂ ਉਮੀਦ ਵੀ ਪ੍ਰਧਾਨ ਮੰਤਰੀ ਸਾਹਿਬ ਅੱਜ ਕੋਈ ਪੈਕੇਜ ਐਲਾਨ ਕਰਨਗੇ, ਜਦੋਂ ਪੰਜਾਬ ਸਰਕਾਰ ਨੇ 20,000 ਕਰੋੜ ਦਾ ਪੈਕੇਜ ਮੰਗਿਆ ਉਹਨਾਂ ਕੋਲ। ਤੇ ਜੇ ਉਹ ਐਲਾਨ ਨਹੀਂ ਕਰਨਗੇ ਤੇ ਸਗੋਂ ਹੋਰ ਬਦਨਾਮ ਹੋਣ, ਸਗੋਂ ਹੋਰ ਰੌਲਾ ਪਊਗਾ ਵੀ ਦੇ ਕੇ ਕੁਛ ਨਹੀਂ ਗਿਆ ਸਾਨੂੰ। ਫਿਰ ਸੁਨੀਲ ਜਾਖੜ ਹੋਰਾਂ ਦੀ ਜਿਹੜੀ ਹਾਲਤ ਹੈ ਨਾ, ਉਹ ਫਿਰ ਜਿਹੜੀ ਵਾਹ 'ਚ ਫਸਿਆ ਬਿੱਲਾ ਉਹਦੇ ਵਰਗੀ ਹੋਊਗੀ ਕਿ ਉਹ ਨਿਕਲਣਾ ਕਿੱਥੋਂ ਅਸੀਂ ਇਹਦੇ ਵਿੱਚ, ਉਹਨਾਂ ਕੋਲੇ ਕੋਈ ਜਵਾਬ ਨਹੀਂ ਹੋਊਗਾ ਵੀ ਕਰਨਾ। ਪ੍ਰਧਾਨ ਮੰਤਰੀ ਸਾਹਿਬ ਇਹ ਜ਼ਰੂਰ ਕਹਿ ਦੇਣਗੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਪੈਕੇਜ ਦੇਣ ਦੀ, ਸਾਡੀਆਂ ਟੀਮਾਂ ਲੱਗੀਆਂ ਨੇ ਸਰਵੇ ਕਰਦੇ, ਜੋ ਸਰਵੇ ਕਰਕੇ ਆਉਣਗੇ ਫਿਰ ਅਸੀਂ ਤੁਹਾਨੂੰ ਪੈਕੇਜ ਦੇ ਦਿਆਂਗੇ, ਕਿੰਨਾ ਤੇ ਕਿੰਨਾ ਨਹੀਂ ਦਿੰਦੇ, ਇਹ ਬਾਤ ਦੀ ਗੱਲ ਜੀ।
ਹੂੰ ਹੂੰ ਖੈਰ ਭੱਟੀ ਸਾਹਿਬ, ਚਲੋ ਬਾਈਕਾਟ ਤਾਂ ਕਰਤਾ ਤਿੰਨੇ ਮੈਂਬਰ ਪਾਰਲੀਮੈਂਟ ਨੇ, ਇਹਦਾ ਕੌਮੀ ਸਿਆਸਤ ਤੇ ਕੋਈ ਅਸਰ ਪਵੇਗਾ? ਮੈਸੇਜ ਮੋਟੇ ਤੌਰ ਤੇ ਕੀ ਜਾ ਸਕਦਾ?
ਨਹੀਂ, ਕੌਮੀ ਸਿਆਸਤ ਦੇ ਅਸਰ ਤੇ ਪੈ ਗਿਆ, ਵੋਟਾਂ ਘਟ ਗਈਆਂ ਵੀ ਲੋਕਾਂ ਦੇ ਵਿੱਚ VOTING ਦੇ ਵਿੱਚ ਵੀ ਕੋਈ ਇੰਟਰਸਟ ਨਹੀਂ ਹੈ।
ਹੂੰ। ਹੂੰ।
ਲੋਕ ਚਾਹੁੰਦੇ ਆ ਵੀ ਥਿਓਰੈਟੀਕਲੀ ਨਹੀਂ ਪ੍ਰੈਕਟੀਕਲੀ ਕੁਝ ਕਰਕੇ ਵਿਖਾਓ ਸਾਨੂੰ।
ਇਹ ਥ੍ਰੈਟੀਕਲੀ ਹੈ, ਸਾਡਾ ਵੋਟਾਂ ਵੋਟਾਂ ਪਾ ਕੇ ਜਿੱਤ ਲਓ, ਕੋਈ ਗੱਲ ਨਹੀਂ ਜੀ, ਬਾਕੀ ਕੁਛ ਨਹੀਂ। ਕਿਉਂ ਨਹੀਂ ਪਏਗਾ?
ਹੂੰ
ਹਰ ਹਾਲਤ 'ਚ ਪਏਗਾ। ਫਿਰ ਕਹਿੰਦੇ ਅਸੀਂ ਪੰਜਾਬ ਥੋੜ੍ਹੀ ਕੀਤਾ, ਇਹ ਤੇ ਮਤਲਬ ਦੋ ਤਿੰਨ ਤਿੰਨ ਸਟੇਟਾਂ ਮੈਂ ਕਰਾਤੀਆਂ ਵੀ ਜਦੋਂ ਹੋਰ ਨੇ ਬਾਈਕਾਟ ਕੀਤਾ, ਬਕਾਇਦਾ ਤੌਰ ਤੇ ਅਸੀਂ ਵੋਟਾਂ ਨਹੀਂ ਪਾਵਾਂਗੇ ਇਹਨਾਂ ਨੂੰ, ਅਸੀਂ ਭਾਗ ਨਹੀਂ ਲਵਾਂਗੇ ਇਸ ਇਲੈਕਸ਼ਨ ਦੇ ਵਿੱਚ।
ਹੂੰ ਹੂੰ
ਇਸ ਕਰਕੇ ਨੈਚੁਰਲੀ ਭਾਅ ਪੈਂਦਾ ਤੇ ਹਵੇ ਪਤਾ ਲੱਗਦਾ ਕਿ ਕਿੰਨੀ ਕੁ ਐਫੀਸ਼ੀਐਂਟ ਤੁਹਾਡੀ ਕੇਂਦਰ ਸਰਕਾਰ ਹੈਗੀ, ਕਿੰਨੀ ਕੁ ਲੋਕ ਪੱਖੀ ਸਰਕਾਰ ਹੈਗੀ ਹੈ। ਲੋਕ ਪੱਖੀ ਦਾ ਕੋਈ ਉਹਦਾ ਪੱਖ ਦਿਸਦਾ ਨਹੀਂ, ਉਹਦਾ ਤੇ ਡਿਕਟੇਟਰ ਵਾਲਾ ਪੱਖ ਦਿਸਦਾ ਵੀ ਅਸੀਂ ਚੋਣ ਕਿਵੇਂ ਜਿੱਤਣੀ ਹੈ ਤੇ ਧਰਮ ਨੂੰ ਢਾਲ ਕਿਵੇਂ ਬਣਾਉਣਾ। ਜਿਹੜੀ ਵੀ ਪਾਰਟੀ ਨੇ ਧਰਮ ਨੂੰ ਢਾਲ ਬਣਾਇਆ, ਉਹ ਬਹੁਤਾ ਦੇਰ ਰਾਜ ਨਹੀਂ ਕਰ ਸਕਦੀ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਇੱਕ ਨਾ ਇੱਕ ਦਿਨ ਖਤਮ ਹੋਣੀ ਹੋਣੀ ਗੱਲ ਉਹਦੀ। ਲੀਬੀਆ ਦੇ ਵਿੱਚ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਸੀ ਗਦਾਫੀ, ਇੰਨੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਸੀ ਵੀ ਕੋਈ ਬੰਦਾ ਉਹ ਬੰਦਾ ਕਦੀ ਇਸ ਗੱਲ ਦੀ ਮੈਂ ਤਾਂ ਉਮੀਦ ਵੀ ਨਹੀਂ ਸੀ ਕਰ ਸਕਦਾ।
ਹੂੰ
ਇੱਥੋਂ ਤੱਕ ਕਿ ਜਿਹੜੀ ਪ੍ਰੈਗਨੈਂਟ ਲੇਡੀ ਸੀ ਨਾ, ਉਹਨੂੰ ਡੇਲੀ 4 ਆਂਡੇ ਤੇ 1 ਕਿਲੋ ਦੁੱਧ ਸਰਕਾਰੀ ਤੌਰ ਤੇ ਮਿਲਦਾ ਸੀ ਪੀਣ ਵਾਸਤੇ, ਵੀ ਬੀਬੀ ਤੂੰ ਇਹ ਚੀਜ਼ ਖਾਣੀ ਤੇ ਪੀਣੀ ਹੈ। ਅੱਜ ਲੀਬੀਆ ਦੇ ਵਿੱਚ ਉਹ ਚਲੇ ਗਿਆ, ਉੱਥੋਂ ਤੋਂ ਲੋਕ ਯਾਦ ਕਰਦੇ ਨੇ ਕਿੱਥੇ, ਲੇਕਿਨ ਇਹ ਤੇ ਗਦਾਫੀ ਨੂੰ ਭੈੜੇ ਹੋਏ ਪਏ ਇੱਥੇ ਜ਼ਰੂਰ ਕਰ ਰਹੇ ਨੇ। ਇਸ ਕਰਕੇ ਬੀਜੇਪੀ ਤੋਂ ਸਾਨੂੰ ਬਹੁਤ ਹੀ ਆਸ ਰੱਖਣੀ ਚਾਹੀਦੀ ਕਿ ਸਾਡੀ ਕੋਈ ਮਦਦ ਕਰੂਗੀ। ਵੇਖੋ ਤੁਸੀਂ ਉਹ ਜਿਹੜੇ ਵਿਦਿਆਰਥੀ ਨੇ ਜਵਾਹਰ ਲਾਲ ਯੂਨੀਵਰਸਿਟੀ ਦੇ ਪਿਛਲੇ 5-5 ਸਾਲ ਤੋਂ ਜੇਲ੍ਹਾਂ 'ਚ ਬੈਠੇ, ਕੀ ਕਸੂਰ ਉਹਨਾਂ ਦਾ?
ਹੂੰ
ਨਾ ਉਹਨਾਂ ਨੇ ਦੇਸ਼ ਵਿਰੋਧੀ ਕੋਈ ਨਾਅਰਾ ਲਾਇਆ, ਨਾ ਕੋਈ ਦੇਸ਼ ਵਿਰੋਧੀ ਗੱਲ ਕੀਤੀ। 20 ਦੇ ਕਰੀਬ ਤੁਸੀਂ ਵਿਅਕਤੀ ਪਿਛਲੇ 4 ਸਾਲਾਂ ਤੋਂ ਐਨਐਸ ਲਾ ਕੇ ਅੰਦਰ ਸੁੱਟੇ। ਤੇ ਮੈਂ ਇਹ ਵੀ ਕਹਿ ਦਿਆਂ, ਸ਼ਰਮ ਹੋਣੀ ਚਾਹੀਦੀ ਕੇਜਰੀਵਾਲ ਨੂੰ ਵੀ ਪਹਿਲੀ ਗੱਲ ਤੇ ਇਹ ਆ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ 7 ਵਾਰੀ ਤੁਹਾਡੇ ਕੋਲ ਐਪਲੀਕੇਸ਼ਨ, 7 ਵਾਰੀ ਤੁਸੀਂ ਰਿਜੈਕਟ ਕੀਤੀ ਉਹਦੀ।
ਹੂੰ ਜੀ।
ਜਥੇਦਾਰ ਅਕਾਲ ਤਖਤ ਦਾ ਤੁਸੀਂ ਵਾਅਦਾ ਵੀ ਕੀਤਾ ਸੀ ਕਰ ਰਹੇ, ਤੁਸੀਂ ਫਿਰ ਨਹੀਂ ਕੀਤੀ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਤੁਸੀਂ ਜੇਲ੍ਹ ਡਿਬਰੂਗੜ੍ਹ ਸੁੱਟਤਾ।
ਹੂੰ
ਅੱਜ ਤੁਹਾਡਾ ਮਹਿਰਾਜ ਮਲਕ ਜਿਹੜਾ ਫੜ ਲਿਆ ਵਾ ਪਬਲਿਕ ਸੇਫਟੀ ਐਕਟ ਦੇ ਤਹਿਤ, ਜਿਹਦੀ 2 ਸਾਲ ਤੱਕ ਕੋਈ ਦਾਦ ਫਰਿਆਦ ਨਹੀਂ ਹੈਗੀ। ਅੱਜ ਤੁਸੀਂ ਕਹਿੰਦੇ ਡੈਮੋਕ੍ਰੇਸੀ ਕਤਲ ਹੋ ਰਿਹਾ, ਉੱਥੇ ਧੱਕੇਸ਼ਾਹੀ ਕੀਤੀ ਜਾ ਰਹੀ, ਤੁਸੀਂ ਕਹਿੰਦੇ ਹੋ। ਜੇ ਉੱਥੇ ਧੱਕੇਸ਼ਾਹੀ ਕੀਤੀ ਜਾਏ ਤੇ ਇੱਥੇ ਕੀ ਆ, ਇਹ ਵੀ ਸਾਨੂੰ ਦੱਸ ਦਿਓ ਇਸ ਬਾਰੇ। ਲੇਕਿਨ ਮੈਂ ਕਹਿ ਦਿਆਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ,
ਹੂੰ
ਗੁਰੂ ਪਾਤਸ਼ਾਹ ਇਹਨਾਂ ਦੇ ਪਿੱਛੇ ਬੈਠੀ ਹੈ। ਪੰਜਾਬ ਦਾ ਤੁਸੀਂ ਕੱਖ ਨਹੀਂ ਵਿਗਾੜ ਸਕਦੇ, ਲੇਕਿਨ ਤੁਹਾਨੂੰ ਮਲਕ ਮਹਿਰਾਜ ਦਾ ਦੁੱਖ ਬਹੁਤ ਜ਼ਿਆਦਾ ਵਾ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਉਂ ਨਹੀਂ? ਜੇ ਉਹਦੀ ਤੁਸੀਂ ਕਹਿੰਦੇ ਨਜਾਇਜ਼ ਹਿਰਾਸਤ ਹੋਈ ਤੇ ਜਾਇਜ਼ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਵੇਂ ਦੱਸਦੇ ਸਾਨੂੰ?
ਹੂੰ
ਉਹਨੇ ਤੇ ਕੋਈ ਐਂਟੀ ਸਲੋਗਨ ਦਿੱਤਾ ਹੋਊਗਾ। ਤੁਸੀਂ ਕਹਿੰਦੇ ਉਹਨੇ ਹਸਪੀਟਲ ਦੀ ਮੰਗ ਕੀਤੀ ਸੀ ਉੱਥੇ ਤੇ ਇਹਦੇ ਕਰਕੇ ਫੜਿਆ ਨਾ।
ਉਹ ਆਪਣੇ ਜਾਬਤੇ ਤੋਂ ਬਾਹਰ ਜਾ ਕੇ ਕੁਝ ਕਹਿ ਰਿਹਾ ਸੀਗਾ। ਹਾਲਾਂਕਿ ਉੱਥੋਂ ਦੀ ਸਰਕਾਰ ਨੇ ਉੱਥੋਂ ਦੀ ਬਕਾਇਦਾ ਤੌਰ ਤੇ ਵਿਰੋਧੀ ਧਿਰ ਦੇ ਆਗੂ ਨੇ ਸਾਰੇ ਨਿੰਦਾ ਕੀਤੀ ਹੈ ਵੀ ਇਹ ਧੱਕੇਸ਼ਾਹੀ ਹੈ। ਪਰ ਕੇਜਰੀਵਾਲ ਸਾਹਿਬ ਜੀ, ਇਹ ਵੀ ਦੱਸ ਦਿਓ ਕਿ ਕੀ ਪੰਜਾਬ 'ਚ ਭਾਈ ਅੰਮ੍ਰਿਤਪਾਲ ਤੋਂ ਫੜ ਕੇ ਅੰਦਰ ਕੀਤਾ ਧੱਕੇਸ਼ਾਹੀ ਨਹੀਂ?
ਹੂੰ
ਉਹਦਾ ਕਸੂਰ ਦੱਸ ਦਿਓ ਕੀ ਹੈਗਾ ਸਰ, ਕਿਹੜੀ ਉਹਨੇ ਐਂਟੀ ਨੈਸ਼ਨਲ ਗੱਲ ਕੀਤੀ ਹੈ? 1984 ਦੇ ਵਿੱਚ ਇੱਕ ਬਲਦੇਵ ਸਿੰਘ ਨਾਂ ਦਾ ਵਿਅਕਤੀ ਸੀ, ਇਹ ਪੰਜਾਬ ਐਜੂਕੇਸ਼ਨ ਬੋਰਡ 'ਚ ਨੌਕਰੀ ਕਰਦਾ ਸੀ ਤੇ ਨੌਕਰੀ ਕਰਦਿਆਂ ਜਦੋਂ ਉਸ ਟਾਈਮ ਦੇ ਉੱਤੇ ਇੰਦਰਾ ਗਾਂਧੀ ਦਾ ਕਤਲ ਹੁੰਦਾ ਤੇ ਉਹਨੇ ਭੰਗੜੇ ਪਾਏ ਸੀ ਆਪਣੀ ਐਜੂਕੇਸ਼ਨ ਦੇ ਤੀਸਰੀ ਮੰਜ਼ਿਲ ਤੋਂ ਚੜ੍ਹ ਕੇ ਤੇ ਨਾਲ ਲੱਡੂ ਵੰਡੇ ਸੀ, ਬਹੁਤ ਚੰਗਾ। ਉਹਦੇ ਤੇ ਕੇਸ ਦਰਜ ਕੀਤਾ ਗਿਆ ਸੀ ਖਾਲਿਸਤਾਨੀ, ਉਹਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ ਤੇ 1993 ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਇਹਨੂੰ ਇਮੀਡੀਏਟਲੀ ਰਿਹਾ ਕਰੋ, ਇਹਨੂੰ ਨੌਕਰੀ ਤੇ ਬਹਾਲ ਕਰੋ, ਇਹਦੇ ਸਾਰੇ ਡਿਊਜ਼ ਦਿਓ। ਤੁਸੀਂ ਸੰਵਿਧਾਨ ਦੀ ਉਲੰਘਣਾ ਕੀਤੀ ਹੈ, ਬਕਾਇਦਾ ਤੌਰ ਤੇ ਕੇਸ ਵੀ ਝੂਠਾ ਦਰਜ ਕੀਤਾ ਵਾ, ਗਲਤ ਦਰਜ ਕੀਤਾ। ਭਾਰਤੀ ਸੰਵਿਧਾਨ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ ਵਾ, ਉਹਨੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਉਦੋਂ ਤੋਂ ਬਾਅਦ ਫਿਰ ਸੁਪਰੀਮ ਕੋਰਟ ਇਹ ਮਾਨ ਹੋਈ ਜਿਹੜੇ ਇਹ ਉਦੋਂ ਬਾਅਦ ਵਿੱਚ ਸਰਗਰਮ ਹੋ ਗਏ ਕਿ ਅਸੀਂ ਖਾਲਸਾ ਦੀ ਮੰਗ ਕਰਦੇ ਹਾਂ। ਭਾਈ ਨਾ ਖਾਲਿਸਤਾਨ ਬਣਿਆ, ਨਾ ਕਿਸੇ ਦੇਣ, ਨਾ ਕਿਸੇ ਲੈਣਾ।
ਹੂੰ
ਸਤਿੰਦਰਪਾਲ ਸਿੰਘ ਇੱਕਰੀ ਮੇਰੇ ਨਾਲ ਲਾਈਨ ਦੇ ਉੱਤੇ ਸੀ ਤੁਹਾਡੇ ਪਟਿਆਲੇ ਵਾਲੇ, ਉਹਨਾਂ ਨਾਲ ਗੱਲ ਚੱਲੀ। ਮੈਂ ਕਿਹਾ ਜੀ ਤੁਸੀਂ ਇਹ ਦੱਸ ਦਿਓ ਵੀ ਤੁਹਾਡਾ ਖਾਲਸਾ ਨਕਸ਼ਾ ਕੀ ਹੋਊਗਾ ਤੇ ਮਹਾਰਾਜਾ ਰਣਜੀਤ ਸਿੰਘ ਵਾਲਾ। ਮੈਂ ਕਿਹਾ ਮਿਲ ਜੂ? ਕਹਿੰਦੇ ਨਹੀਂ।
ਹੂੰ
ਕਹਿੰਦੇ ਨਹੀਂ ਮਿਲੂਗਾ। ਲਾਈਵ ਪ੍ਰੂਫ ਚੱਲਦਾ ਫਿਰ ਕੀ ਗਲਤੀ ਹੈ? ਇਸ ਕਰਕੇ ਤੁਸੀਂ ਮੰਗ ਕਰਦੇ ਕਰੀ ਕੀ ਫਰਕ ਪੈਂਦਾ ਇੱਥੇ?
ਹੂੰ ਹੂੰ
ਇਹ ਜੇ ਤੁਹਾਨੂੰ ਮਲਕ ਮਹਿਰਾਜ ਦਾ ਜਿਹੜਾ ਦੋਖ ਹੈ, ਤੁਹਾਡਾ ਇੱਕੋ ਵਿਧਾਇਕ ਫੜ ਕੇ ਅੰਦਰ ਦੇ ਦਿੱਤਾ ਪੀਐਸਏ ਦੇ ਐਕਟ ਦੇ ਵਿੱਚ, ਹੋਰ ਵੀ ਬੰਦੇ ਦਿੱਤੇ ਉਹਨਾਂ ਅੰਦਰ, ਤੇ ਇੱਥੇ ਕਿਉਂ ਨਹੀਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦਾ ਕਸੂਰ ਦੱਸ ਦਿਓ ਕਿ ਜਿਹਨੂੰ ਤੁਸੀਂ ਫੜ ਕੇ ਜੇਲ੍ਹ 'ਚ ਡਿਬਰੂ ਜੇਲ੍ਹ 'ਚ ਭੇਜਿਆ ਵਾ।
ਹੂੰ ਹੂੰ
ਇਸ ਕਰਕੇ ਦੋਹਰੇ ਮਾਪਦੰਡ ਕੇਜਰੀਵਾਲ ਸਾਹਿਬ ਨਾ ਅਪਣਾਓ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਜੇ ਤੁਸੀਂ ਕੋਈ ਗੱਲ ਕਰ ਸਕਦੇ ਡੈਮੋਕ੍ਰੈਟਿਕ ਵੇ ਦੀ ਗੱਲ ਕਰੋ ਕਿ ਸਾਡੀ ਡੈਮੋਕ੍ਰੇਸੀ ਬਹਾਲ ਕਿੱਥੇ ਕਰਨੀ, ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਇਹਨਾਂ ਲੋਕਾਂ ਦਾ ਹੱਥ ਪੱਕਾ ਨਾ ਲਓ,
ਹੂੰ
ਜੋ ਫੈਸਲੇ ਨੇ ਇੰਡੀਪੈਂਡੈਂਟ ਫੈਸਲੇ ਲਓ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਕਿਸੇ ਦੇਰੀ ਤੋਂ ਰਿਹਾ ਕਰੋ ਤਾਂ ਕਿ ਉਹ ਆਪਣੇ ਹਲਕੇ ਦੇ ਲੋਕਾਂ ਦੀ ਆ ਕੇ ਸੇਵਾ ਕਰ ਸਕੇ, ਜਿੱਦਾਂ ਲੋਕਾਂ ਨੇ ਉਹਨੂੰ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ ਜੀ।
ਭੱਟੀ ਸਾਹਿਬ, ਜਿਵੇਂ ਗੱਲ ਆਪਾਂ ਉਪ ਰਾਸ਼ਟਰਪਤੀ ਚੋਣ ਦੀ ਗੱਲ ਕੀਤੀ ਹੈ, ਲੋਕਤੰਤਰ ਤਰੀਕੇ ਦੀਆਂ ਤੁਸੀਂ ਹੋਰ ਸਾਰੀਆਂ ਉਦਾਹਰਨਾਂ ਦਿੱਤੀਆਂ ਪਿਛਲੇ ਸਮੇਂ ਤੋਂ, ਪਰ ਭਾਰਤੀ ਜਨਤਾ ਪਾਰਟੀ ਦਾ ਫੋਕਸ ਵੀ ਹੈ 2027 ਪੰਜਾਬ। ਪ੍ਰਧਾਨ ਮੰਤਰੀ ਦੇ ਦੌਰੇ ਨੂੰ ਫਿਰ ਉਹ ਕਿਤੇ ਨਾ ਕਿਤੇ ਸਿਆਸੀ ਲਿਹਾਜ਼ ਉੱਤੇ ਜ਼ਰੂਰ ਆਂਕਣ ਦੀ ਕੋਸ਼ਿਸ਼ ਕਰਨਗੇ।
ਕੀ ਸੰਭਾਵਨਾ ਹੈ ਕਿ ਕੇਂਦਰੀ ਫੰਡਾਂ ਦਾ ਮੂੰਹ ਖੋਲ੍ਹ ਸਕਦੇ ਹੈ, ਜਾਂ ਜਿਵੇਂ ਡਾਕਟਰ ਸਾਹਿਬ, ਭੱਟੀ ਸਾਹਿਬ, ਤੁਸੀਂ ਜ਼ਿਕਰ ਕੀਤਾ ਹੀ ਹੈ ਕਿ ਸ਼ਾਇਦ ਹੀ ਕੁਛ ਅਜਿਹਾ ਮਾਹੌਲ ਬਣੇ? ਪੰਜਾਬ ਤਾਂ ਵੱਡੇ ਪੱਧਰ 'ਤੇ ਅੱਡੀਆਂ ਚੁੱਕ ਕੇ ਪ੍ਰਧਾਨ ਮੰਤਰੀ ਦੇ ਦੌਰੇ ਦੀ ਉਡੀਕ ਕਰ ਰਿਹਾ ਹੈ ਤੇ ਥੋੜ੍ਹਾ ਜਿਹਾ ਸਿਆਸੀ ਲਿਹਾਜ਼ ਉੱਤੇ ਭਾਜਪਾ ਵੀ ਆਂਕ ਰਹੀ ਹੋਏਗੀ ਪ੍ਰਧਾਨ ਮੰਤਰੀ ਦੇ ਦੌਰੇ ਨੂੰ। ਜੀ।
ਮੈਂ ਬਹੁਤ ਛੋਟੇ ਲਫ਼ਜ਼ਾਂ ਸਪਸ਼ਟ ਕਰ ਦਿੰਦਾ।
ਜੀ।
ਭਾਜਪਾ ਦੇ ਚਾਣਕਿਆ ਮੰਨੇ ਗਏ ਨੇ ਬਕਾਇਦਾ ਤੌਰ ਤੇ ਅਮਿਤ ਸ਼ਾਹ ਹੋਰੀਂ।
ਹੂੰ।
ਔਰ ਅਮਿਤ ਸ਼ਾਹ ਨੇ ਇੰਨੀ ਗੱਲ ਕਹੀ ਜੀ, ਮੇਰਾ ਪੰਜਾਬ ਨਾਲ ਲਿੰਕ ਆ, ਲਿੰਕ ਇਸ ਕਰਕੇ ਆ ਕਿ ਦੀਵਾਨ ਟੋਡਰਮਲ ਜੈਨੀ ਸੀਗਾ, ਜਿਹਨੇ ਛੋਟੇ ਸਾਹਿਬਜ਼ਾਦਿਆਂ ਦੀ ਮਦਦ ਕੀਤੀ ਸੀ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਉਹਨਾਂ ਵਾਸਤੇ ਜਗ੍ਹਾ ਖਰੀਦੀ ਸੀ ਉਹਨਾਂ ਦੇ ਸਮੇਂ ਤੇ। ਅੱਜ ਮੇਰੇ ਖਿਆਲ ਕਿੰਨੇ ਕਿੰਨੇ ਮੈਂ ਕਿਹਾ ਵੀ ਅਰਬਾਂ ਖਰਬਾਂ ਰੁਪਏ ਬਣ ਜਾਂਦਾ।
ਹੂੰ।
ਬਾਅਦ ਚ ਭਾਵੇਂ ਉਹਨਾਂ ਨੂੰ ਸਰਹੰਦ ਛੱਡਣੀ ਪਈ, ਇੱਥੋਂ ਦੌੜਨਾ ਪਿਆ, ਲੋਕ ਉਹਨਾਂ ਨੂੰ ਗੱਦਾਰ ਕਹਿਣਾ ਸ਼ੁਰੂ ਕਰਤਾ, ਲੇਕਿਨ ਉਹਨਾਂ ਦਾ ਜਿਹੜਾ ਜੈਨੀ ਸੀ ਨਾ, ਕਹਿੰਦੇ ਉਹਨਾਂ ਦਾ ਬੜਾ ਵੱਡਾ ਰੋਲ ਸੀ ਸਿੱਖ ਧਰਮ ਦੇ ਵਿੱਚ ਤੇ ਮੈਂ ਵੀ ਜੈਨੀ ਆ ਤੇ ਮੇਰਾ ਵੀ ਸਿੱਖ ਧਰਮ ਨਾਲ ਕਿਤੇ ਨਾਤਾ ਜੁੜਦਾ।
ਹੂੰ।
ਮੋਦੀ ਸਾਹਿਬ ਵੀ ਆਪਣਾ ਨਾਤਾ ਜੋੜਦੇ ਸਾਡੇ ਨਾਲ। ਜੇ ਪੰਜਾਬ ਨਾਲ ਨਾਤਾ ਤੁਸੀਂ ਜੋੜਦੇ, ਫਿਰ ਪੰਜਾਬ ਨਾਲ ਵਿਤਕਰਾ ਕਿਉਂ?
ਹੂੰ।
ਇਸ ਚਾਣਕਿਆ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ, ਮੇਰੇ ਖਿਆਲ ਸ਼ਾਇਦ ਇਹ ਆਪਕੀ ਅਦਾਲਤ ਦੇ ਵਿੱਚ ਪੁੱਛਿਆ ਗਿਆ ਸੀਗਾ ਵੀ ਸ਼ਾਹ ਜੀ, ਇਹ ਗੱਲ ਦੱਸੋ, ਤੁਸੀਂ ਪੰਜਾਬ ਦੀ ਸਿਆਸਤ ਬਾਰੇ ਕੀ ਸਮਝਦੇ ਹੋ? ਉਹਨਾਂ ਮੁਸਕਰਾ ਕੇ ਇੰਨੀ ਗੱਲ ਕਹੀ ਸੀਗੀ ਕਿ ਜਿਹੜੀ ਸ੍ਰਿਸ਼ਟੀ ਸਿਰਜੀ ਹੈ, ਉਹ ਬ੍ਰਹਮਾ ਨੇ ਸਿਰਜੀ ਹੈ।
ਹੂੰ।
ਤੇ ਜੇ ਬ੍ਰਹਮਾ ਨੂੰ ਪੁੱਛੋਗੇ ਨਾ ਪੰਜਾਬ ਦੀ ਸਿਆਸਤ ਬਾਰੇ, ਤੇ ਉਹਨੂੰ ਵੀ ਨਹੀਂ ਪਤਾ ਪੰਜਾਬ ਦੀ ਸਿਆਸਤ ਕਿਹੜਾ ਰੂਪ ਧਾਰ। ਇਸ ਕਰਕੇ ਮੈਂ ਕੀ ਦੱਸ ਸਕਦਾ?
ਹੂੰ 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 ਹੂੰ।
ਜਿਨ੍ਹਾਂ ਦਾ ਚਾਣਕਿਆ ਇਹ ਗੱਲ ਕਹਿੰਦਾ ਵੀ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਕਿਹੜਾ ਰੂਪ ਧਾਰ ਸੀ, ਸਾਨੂੰ ਨਹੀਂ ਪਤਾ ਹੈਗਾ। ਉਹਨੂੰ ਇਸ ਗੱਲ ਦਾ ਪਤਾ ਵੀ ਸਾਨੂੰ ਲੋਕਾਂ ਨੂੰ ਉੱਥੇ ਨਹੀਂ ਬਣਾਉਣਾ, ਖਾਸ ਕਰਕੇ ਪੇਂਡੂ ਖੇਤਰ 'ਚ ਬਿਲਕੁਲ ਨਹੀਂ ਬਣਾਉਣਾ। ਤੇ ਐਤਕੀ ਜੇ ਧੱਕੇਸ਼ਾਹੀ ਕਰ ਦਿੱਤੀ ਹੈ, ਇਹ ਚੀਜ਼ ਲੋਕਾਂ ਦੇ ਦਿਲਾਂ 'ਤੇ ਲਿਖੀ ਗਈ ਆ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਦਾ ਫਿਕਰ ਹੈ, ਉੱਥੇ ਤੁਸੀਂ ਆਰਥਿਕ ਸਹਾਇਤਾ ਵੀ ਭੇਜਤੀ, ਸਮਾਨ ਵੀ ਭੇਜਤਾ, ਚਿੰਤਾ ਕਰਤੀ, ਨਿੰਦਾ ਵੀ ਸਭ ਕੁਝ ਕਰ ਦਿੱਤੀ, ਤੇ ਪੰਜਾਬ ਨਾਲ ਤੁਸੀਂ ਕੀ ਕੀਤਾ? ਜੇ 2000 2-4 ਹਜ਼ਾਰ ਕਰੋੜ ਦਿੱਤਾ, ਸਾਡਾ ਬਣੂਗਾ ਕੀ? ਕੁਛ ਨਹੀਂ ਬਣਨਾ। ਪੰਜਾਬ ਸਰਕਾਰ ਨੇ ਘੱਟੋ ਘੱਟ 20,000 ਕਰੋੜ ਦਾ ਪੈਕੇਜ ਮੰਗਿਆ। ਇੱਕ ਮੁਆਵਜ਼ਾ ਹੁੰਦਾ, ਇੱਕ ਰਾਹਤ ਹੁੰਦੀ। ਰਾਹਤ ਉਹ ਹੁੰਦੀ ਹੈ ਜੋ ਨਿਯਮਾਂ ਮੁਤਾਬਕ ਬਣਦਾ, ਦੇ ਦਿਓ ਤੁਸੀਂ। ਮੁਆਵਜ਼ਾ ਹੁੰਦਾ ਨਹੀਂ, ਇਹਦੀ ਪੂਰੀ ਭਰਪਾਈ ਕੀਤੀ ਜਾਵੇ ਜਿਹਨਾਂ ਨੁਕਸਾਨ ਹੋਇਆ। ਅਸੀਂ ਮੁਆਵਜ਼ੇ ਦੀ ਗੱਲ ਕਰਦੇ, ਰਾਹਤ ਦੀ ਗੱਲ ਨਹੀਂ ਕਰਦੇ।
ਜੇ ਦਿਓਗੇ ਤਾਂ ਵੀ ਠੀਕ ਆ, ਨਹੀਂ ਦਿਓਗੇ ਤੇ ਮੈਂ ਪਹਿਲਾਂ ਬਾਤ ਕਿ ਜਿਹੜਾ ਪੰਜਾਬ ਉਹ ਖੁਰਾਂ ਦੇ ਉੱਤੇ ਵਸਦਾ, ਇਹਨੂੰ ਨਾ ਕੋਈ ਦਬਾ ਸਕਿਆ, ਨਾ ਕੋਈ ਖਤਮ ਕਰ ਸਕਿਆ। ਇਹ ਆਪਣੀ ਚੱਲ ਚੱਲਦਾ ਤੇ ਗਾਂਹ ਵੀ ਚੱਲਦਾ ਪਿਆ ਜੀ।
ਹੂੰ। ਖੈਰ, ਹੜ੍ਹਾਂ ਦੀ ਗੱਲ ਚੱਲ ਰਹੀ ਹੈ, ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਇਹਦੇ ਇਰਦ ਗਿਰਦ ਮਾਹੌਲ ਸਾਰਾ ਕੇਂਦਰਿਤ ਵੀ ਹੈ, ਪਰ ਹੜ੍ਹਾਂ ਉੱਤੇ ਜਿਹੜੀ ਦਾਨ ਦੀ ਬੜੀ ਵਿਲੱਖਣ ਗੱਲ ਸਾਹਮਣੇ ਆ ਰਹੀ ਹੈ ਭੱਟੀ ਸਾਹਿਬ, ਕਿ ਵੱਡੇ ਪੱਧਰ ਉੱਤੇ ਖਾਸ ਕਰਕੇ ਰਾਜਸੀ ਧਿਰਾਂ ਮੋਟੇ ਪੱਧਰ ਉੱਤੇ ਜਿਹੜਾ ਆਪਣੇ ਪੱਲਿਓਂ ਇਹ ਦਾਨ ਕਰ ਰਹੀਆਂ ਨੇ ਇਸ ਵੇਲੇ, ਜਿੱਥੇ ਜਿੱਥੇ ਵੀ ਲੋਕ ਕੋਈ ਤੇਲ ਦੀ ਸੇਵਾ ਜਾਂ ਨੋਟਾਂ ਦੀ ਸੇਵਾ ਖਾਸ ਕਰਕੇ। ਰੱਖੜਾ ਸਾਹਿਬ, ਸਰਜੀਤ ਸਿੰਘ ਰੱਖੜਾ ਪਰਿਵਾਰ ਨੇ ਵੱਡਾ ਲੰਘੀ ਸ਼ਾਮ ਫੈਸਲਾ ਲਿਆ ਕਿ 10 ਕਰੋੜ ਅਸੀਂ ਦਿਆਂਗੇ, ਐਲਾਨ ਕਰ ਦਿੱਤਾ ਗਿਆ। ਹੋਰ ਵੀ ਬਥੇਰੇ ਆਗੂ ਨੇ, ਪਰ ਵਿਅਕਤੀਗਤ ਪਰਿਵਾਰਕ ਲਿਹਾਜ਼ ਉੱਤੇ 10 ਕਰੋੜ ਇੱਕ ਬਹੁਤ ਵੱਡੀ ਰਕਮ ਹੈ। ਕਿਵੇਂ ਦੇਖਦੇ ਹੋ ਇਸ ਪੰਜਾਬ ਦੇ ਇਸ
10 ਕਰੋੜ ਜੀ, 10 ਕਰੋੜ ਕੋਈ ਵੱਡੀ ਰਕਮ ਨਹੀਂ ਹੈਗੀ।
ਸਮਾ ਜੀ
ਸੁਖਬੀਰ ਸਿੰਘ ਬਾਦਲ ਜਿਹੜੇ ਪੈਸੇ ਵੰਡ ਰਿਹਾ, ਉਹਦੀ ਆਪਣੀ ਜੇਬ ਤੋਂ ਨਹੀਂ ਜਾ ਰਹੇ।
ਜੀ।
ਇਹ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ ਹਜ਼ਾਰ ਹਜ਼ਾਰ ਰੁਪਇਆ ਕੱਟਿਆ ਤੇ 22,000 ਮੁਲਾਜ਼ਮ ਆ ਤੇ 2 ਕਰੋੜ ਤੇ 20 ਲੱਖ ਰੁਪਏ ਬਣਦੇ।
ਹੂੰ
ਜਾਂ ਤੇ ਸ਼੍ਰੋਮਣੀ ਕਮੇਟੀ ਸਪਸ਼ਟ ਕਰੇ ਵੀ ਅਸੀਂ ਪੈਸੇ ਆਪਣੇ ਲੈਵਲ ਤੇ ਖਰਚ ਕਰ ਰਹੇ ਹਾਂ, ਅਸੀਂ ਵਰਤ ਰਹੇ ਹਾਂ, ਅਸੀਂ ਮੁੱਖ ਮੰਤਰੀ ਜੀ ਫੰਡ ਦਿੱਤੇ, ਦੱਸੋ ਕਿੱਥੇ ਦਿੱਤੇ।
ਹੂੰ
ਜੇ ਨਹੀਂ ਦਿੱਤੇ ਤੇ ਫਿਰ ਇਹ ਜਿਹੜੇ ਪੈਸੇ ਉਹਨਾਂ ਦਿੱਤੇ ਉਹ ਵਰਤੇ ਜਾ ਰਹੇ।
ਓਕੇ।
ਜੇ ਉਹ ਵਰਤੇ ਜਾ ਰਹੇ ਨੇ ਤੇ ਫਿਰ ਆਪਣੀ ਫਿੱਟ ਆਪੇ ਥਾਪਣ ਦੀ ਜੋ ਮਰਜ਼ੀ ਥਾਪੀ ਜੋ, ਲੋਕ ਸਭ ਕੁਝ ਜਾਣਦੇ। ਅੱਜ ਦੀ ਕੱਲ ਅਸੀਂ ਬਾਹਰ ਲੈਣੀ ਗੱਲ, ਬਾਕੀ ਵੀ ਲੈ ਕੇ ਆਉਂਗੇ।
ਹੂੰ ਹੂੰ ਹੂੰ
ਬਾਕੀ ਉਹਨਾਂ ਨੇ ਕਹਿਤਾ ਜੀ 500 ਟਰੱਕ ਅਸੀਂ ਅਚਾਰ ਦੇ ਭੇਜਾਂਗੇ, 500 ਜਿਹੜਾ ਅਚਾਰ ਡੰਗਰਾਂ ਦੇ ਖਾਣ ਵਾਲਾ ਹੁੰਦਾ, 500 ਟਰੱਕ ਅਸੀਂ ਬਕਾਇਦਾ ਤੌਰ ਤੇ ਤੂੜੀ ਦੇ ਭੇਜਾਂਗੇ, 500 ਅਸੀਂ ਫੋਗਿੰਗ ਮਸ਼ੀਨਾਂ ਜਿਹੜੀਆਂ ਆਰਡਰ ਦਿੱਤਾ ਖਰੀਦੀਆਂ ਅਸੀਂ ਉੱਥੇ ਬਕਾਇਦਾ ਤੌਰ ਸਪਰੇਅ ਕਰਾਂਗੇ। ਚੰਗੀ ਗੱਲ, ਮਾੜੀ ਗੱਲ ਕੋਈ ਨਹੀਂ, ਇਹ ਸਾਡੀ ਡਿਊਟੀ ਹੈ ਅਕਾਲੀ ਦਲ।
ਹੂੰ
ਅਕਾਲੀ ਦਲ ਨੇ ਹਮੇਸ਼ਾ ਹੀ ਮੁਸੀਬਤ 'ਚ ਮਦਦ ਕੀਤੀ, ਭਾਵੇਂ ਜਿਹੜਾ ਮਰਜ਼ੀ ਧਰਮ ਹੋਵੇ, ਇਹ ਚੰਗੀ ਗੱਲ।
ਹੂੰ
ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੀ ਆਪਣੇ ਲੈਵਲ ਤੇ ਜੋ ਸਮਰੱਥਾ ਸੀ ਉਹ ਲੋਕਾਂ ਦੀ ਫਾਈਨੈਂਸ਼ੀਅਲੀ ਮਦਦ ਵੀ ਕੀਤੀ, ਸਮਾਨ ਵੀ ਦਿੱਤਾ। ਤੇ ਇਸੇ ਗਰੁੱਪ ਦੇ ਨੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੇ ਦੇਣਗੇ ਤੇ ਉਹ ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਿਆ ਉਹਦੇ ਵੱਲੋਂ ਦਿੱਤਾ ਜਾਊ।
ਹੂੰ
10 ਕਰੋੜ ਰੁਪਈਆ ਇੱਕ ਐਕਟਰ ਨੇ ਉਹਨਾਂ 15 ਕਰੋੜ ਰੁਪਈਆ, 10 ਪਿੰਡ ਉਹਨੇ ਕਿਹਾ ਆਪਣੇ ਨੇ, ਦਿਲਜੀਤ ਦੋਸਾਂਝ ਨੇ ਵੀ 10 ਪਿੰਡ ਜਿਹੜੇ ਮੈਂ ਬਣਾ ਕੇ ਦਊਂਗਾ ਸਾਰੇ, ਜਿੰਨਾ ਖਰਚਾ ਮੇਰਾ ਹੋਊਗਾ।
ਹੂੰ
ਇਹ ਵੱਡੀਆਂ ਗੱਲਾਂ ਨੇ, ਇਹ ਸਿੱਖ ਧਰਮ 'ਚ ਹੋਰ ਕਿਤੇ ਨਹੀਂ ਹੈਗੀਆਂ।
ਹੂੰ ਹੂੰ ਹੂੰ
ਇਸ ਕਰਕੇ ਜਿਹੜੇ ਪਾਰਟੀਆਂ ਵੰਡਣ ਦੀ ਗੱਲ ਕਰਦੇ, ਅੱਜ ਉਹਦੇ ਵਿੱਚੋਂ ਕਾਂਗਰਸ ਕਿੰਨਾ ਕੁ ਵੰਡ ਰਹੀ ਪੈਸੇ ਦੱਸ ਦਿਓ।
ਹੂੰ
ਆਮ ਆਦਮੀ ਪਾਰਟੀ ਵਾਲੇ ਕਿੰਨੇ ਕੁ ਵੰਡ ਰਹੇ ਜਾ ਕੇ ਪੈਸੇ, ਕੀ ਸਮਾਨ ਵੰਡ ਰਹੇ ਨੇ ਉੱਥੇ? ਉੱਥੇ ਤੇ ਇਹਨਾਂ ਦਾ ਲਾਲਜੀਤ ਭੁੱਲਰ ਬਕਾਇਦਾ ਉੱਥੇ ਮੰਤਰੀ ਜਿਹੜਾ ਇੱਕ ਉੱਥੇ ਗਏ ਨੇ ਆਪਣੇ ਸਤਲੁਜ ਮਿਸਲ ਵਾਲੇ, ਉਹਨਾਂ ਜਾ ਕੇ ਟਰਾਲੀਆਂ ਦੋ ਲਾਈਆਂ ਖੜੀਆਂ ਕੀਤੀਆਂ ਕਿ ਅਸੀਂ ਫੀਡ ਦੇ ਰਹੇ ਡੰਗਰਾਂ ਵਾਸਤੇ। ਕੋਲ ਬੁਲਾ ਕੇ ਫੋਟੋ ਲਾ ਲਈਏ ਤੇ ਅਸੀਂ ਲੈ ਕੇ ਗਏ।
ਹੂੰ ਹਾਂ, ਚਰਚਾ ਦਾ ਸਰ।
ਉਹਨਾਂ ਨੇ ਫਿਰ ਲਾਈਵ ਕਲੀਅਰ ਕੀਤਾ, ਲਾਈਵ ਕਲੀਅਰ ਕੀਤਾ ਕਿ ਝੂਠ ਦੀ ਵੀ ਕੋਈ ਹੱਦ ਹੁੰਦੀ ਹੈ।
ਹੂੰ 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 ਹੂੰ
ਇੰਨਾ ਝੂਠ ਤੁਸੀਂ ਤੇ ਝੂਠ ਦੇ ਆਧਾਰ ਤੇ ਸਭ ਕੁਝ ਦੇ।
ਬਿਲਕੁਲ।
ਇਸ ਕਰਕੇ ਜੇ ਨਹੀਂ ਕੁਝ ਦੇਖਦੇ, ਚੁੱਪ ਕਰਕੇ ਬੈਠੇ ਰਹੋ, ਮਾਮਲਾ ਕੋਈ ਗੱਲ ਨਹੀਂ। ਇਸ ਕਰਕੇ ਮੋਦੀ ਸਾਹਿਬ ਕੋਈ ਪੈਕੇਜ ਦੇਣ ਜਾਂ ਨਾ ਦੇਣ, ਇੱਥੇ ਸਾਡੀਆਂ ਐਨਜੀਓ, ਸਾਡੇ ਕਲਾਕਾਰ ਭਰਾ ਮਨਕੀਰਤ ਔਲਖ ਨੇ ਕਿਹਾ ਜੀ 100 ਟਰੈਕਟਰ ਮੈਂ ਦੇਣਾ, 10 ਟਰੈਕਟਰ ਦੇ ਵੀ ਆਇਆ ਉੱਥੇ
ਹੂੰ ਹੂੰ
ਜਾ ਕੇ ਉਹਨੇ ਗਲੋਬਲ ਸਿੱਖ ਦੇ ਹਵਾਲੇ ਕਰਤੇ ਵੀ ਤੁਸੀਂ ਇਹਨਾਂ ਟਰੈਕਟਰ ਦੀ ਵਰਤੋਂ ਕਰੋ, ਰੇਤ ਪਾਸੇ ਕਰਨੀ ਰੇਤ ਕਰੋ, ਘੋਲ ਕਰਨੀ ਭਲ ਕਰੋ, ਜੇ ਜੋ ਮਰਜ਼ੀ ਕਰੋ, ਤੇ ਤੁਹਾਨੂੰ 90 ਟਰੈਕਟਰ ਮੈਂ ਹੋਰ ਭੇਜ ਦਿਆਂ, ਜੇ ਲੋੜ ਹੋ ਤੇ ਹੋਰ ਵੀ ਦੇ ਦਿਆਂਗੇ। ਉਹਨੇ ਇੱਥੋਂ ਤੱਕ ਕਿਹਾ ਵੀ ਜਦੋਂ ਕਿਤੇ ਮਾਹੌਲ ਠੀਕ ਹੋ ਜਾਊਗਾ ਨਾ, ਬੇਸ਼ੱਕ ਮੇਰੇ ਕੋਲ ਫ੍ਰੀ ਖਾਣੇ ਲਵਾ ਦੇ, ਜਿੰਨੇ ਲਵਾਓਗੇ ਪੈਸੇ ਸਾਰੇ ਸੰਗਤ ਦੇ। ਉਹਨੇ ਕਿਹਾ ਮੈਂ ਇੱਕ ਦੋ ਫਿਲਮਾਂ ਫ੍ਰੀ ਕਰ ਦੂੰ, ਮੈਂ 3 ਕਰੋੜ ਰੁਪਇਆ ਫਿਲਮ ਲੈਣਾ, ਮੈਂ ਇੱਕ ਦੋ ਫਿਲਮਾਂ ਫ੍ਰੀ ਕਰ ਦੂੰ, ਕੋਈ ਗੱਲ। ਇਹ ਭਾਵਨਾ ਸਾਡੇ 'ਚ ਹੀ ਆ, ਸਿੱਖਾਂ 'ਚ ਹੋਰ ਕਿਤੇ ਭਾਵਨਾ ਇਹ ਨਹੀਂ ਹੈਗੀ।
ਹੂੰ ਹੂੰ ਕਹਿ
ਕੁਰਬਾਨੀ ਦੀ ਭਾਵਨਾ ਤੇ ਜਜ਼ਬਾ ਇਹ ਸਿੱਖਾਂ 'ਚ ਹੀ ਆ, ਭਾਵੇਂ ਉਹ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਵੇ, ਭਾਵੇਂ ਸਿੱਖ ਗੁਰਦੁਆਰੇ ਦੀ ਲੜਾਈ ਹੋਵੇ, ਜਿਹੜੀ ਮਰਜ਼ੀ ਲੜਾਈ ਹੋਵੇ, ਭਾਵੇਂ ਇਹ ਵੀ ਸਾਡੇ ਇੱਕ ਲੜਾਈ ਆ, ਅਸੀਂ ਲੜ ਰਹੇ ਹਾਂ ਹੜ੍ਹਾਂ ਨਾਲ। ਲੇਕਿਨ ਹੜ੍ਹਾਂ ਦੀ ਮੈਂ ਸੋਚਦਾ ਵੀ ਜਿਹੜੇ ਆਏ ਨੇ ਇਹਨਾਂ ਦੀ ਬਕਾਇਦਾ ਤੌਰ ਤੇ ਜਾਂਚ ਹੋਣੀ ਚਾਹੀਦੀ ਆ ਵੀ ਬੀਬੀਐਮ ਦਾ ਕੀ ਰੋਲ ਰਿਹਾ, ਸਰਕਾਰ ਦਾ ਕੀ ਰੋਲ ਰਿਹਾ, ਕੇਂਦਰ ਦਾ ਕੀ ਰੋਲ ਰਿਹਾ। ਇਹਨਾਂ ਨੇ ਜਾਣਬੁੱਝ ਕੇ ਨਹੀਂ ਕਿ ਪੰਜਾਬ ਨੂੰ ਉਜਾੜਿਆ ਵੀ ਇਹਨਾਂ ਨੂੰ ਖਤਮ ਕਰੋ ਕਿਸ ਤਰੀਕੇ ਨਾਲ। ਫਿਰ ਮੈਂ ਫਿਰ ਕਹਿੰਦਾ ਮੋਦੀ ਸਾਹਿਬ, ਪੰਜਾਬ ਨਾ ਕਦੀ ਖਤਮ ਹੋਇਆ, ਇਹ ਲੋਕ ਸਿਰੜੀ ਲੋਕ ਨੇ, ਆਪਣੇ ਬਾਹਾਂ ਦੇ ਬਲ ਤੇ ਰਾਜੇ ਨੇ। ਇਹ ਨਾਦਰ ਸ਼ਾਹ ਵਰਗੇ ਤੇ ਅਬਦਾਲੀ ਵਰਗੇ ਨੂੰ ਰੋਕਦੇ ਰਹਿ ਗਏ, ਖਤਮ ਕਰਦੇ ਰਹਿ ਗਏ। ਤੇ ਦੋ ਬੰਦੇ ਸਾਡੇ ਬੋਤਾ ਸਿੰਘ ਤੇ ਕਰਜ਼ਾ ਸਿੰਘ ਜਦੋਂ ਆ ਗਏ ਸਾਹਮਣੇ ਸੀ, ਕਰਜ਼ਾ ਸਿੰਘ ਤੁਹਾਡੇ ਸਾਹਮਣੇ ਹੈ, 10-10 ਵੀ ਹੈਗੇ ਅਸੀਂ।
ਹੂੰ
ਇਸ ਕਰਕੇ ਮਤ ਸੋਚੋ ਵੀ ਅਸੀਂ ਸਿੱਖਾਂ ਨੂੰ ਖਤਮ ਕਰ ਲਾਂਗੇ, ਪੰਜਾਬ ਨੂੰ ਖਤਮ ਕਰ ਲਾਂਗੇ, ਇਹ ਸੌਖਾ ਨਹੀਂ ਹੁੰਦਾ ਜੀ।
ਹੂੰ ਭੱਟੀ ਸਾਹਿਬ, ਇੱਕ ਇੰਟਰਨੈਸ਼ਨਲ ਮਸਲਾ, ਕਹਿਣ ਦਾ ਭਾਵ ਕਿ ਸੋਸ਼ਲ ਮੀਡੀਆ ਇੰਨੀ ਦਿਨੀ ਕਾਫੀ ਚਰਚਿਤ ਹੋ ਰਿਹਾ ਹੈ ਤੇ ਜੇਕਰ ਇਸ ਮੀਡੀਆ ਉੱਤੇ ਕੋਈ ਬੈਨ ਲੱਗਦਾ, ਖਾਸ ਕਰਕੇ ਜੇਕਰ ਨੇਪਾਲ ਦੀ ਗੱਲ ਕਰ ਲਈਏ, ਉੱਥੋਂ ਦੀ ਹਕੂਮਤ ਨੇ ਸੋਸ਼ਲ ਮੀਡੀਆ ਉੱਤੇ ਬੈਨ ਲਾਇਆ, ਕੁਝ YouTube channel ਬੰਦ ਕੀਤੇ, ਕੁਝ ਇੱਦਾਂ ਦੇ ਹੋਰ ਸਾਈਟਸ, ਤਾਂ ਉੱਥੇ ਬੜਾ ਵੱਡਾ ਵਿਦਰੋਹ ਸ਼ੁਰੂ ਹੋ ਗਿਆ। ਕਹਿੰਦਾ ਪਾ ਕਿ 20 ਤੋਂ ਵੱਧ ਮੌਤਾਂ ਹੋਈਆਂ ਨੇ ਉਸ ਖਲਬਲੀ ਦੇ ਵਿੱਚ, ਤੇ ਹਕੂਮਤ ਨੂੰ ਫੌਜ ਲਿਆ ਕੇ ਸਥਿਤੀ ਉੱਤੇ ਕੰਟਰੋਲ ਕਰਨ ਲਈ ਮਜਬੂਰ ਹੋਣਾ ਪਿਆ। ਕਿਵੇਂ ਦੇਖਦੇ ਆ, ਕੀ ਮਹੱਤਤਾ ਹੈ ਸੋਸ਼ਲ ਮੀਡੀਆ ਦੀ ਅੱਜ ਦੇ ਯੁੱਗ ਦੇ ਵਿੱਚ ਜੀ?
ਵੇਖੋ, ਇਹਦੇ ਫਾਇਦੇ ਵੀ ਤੇ ਨੁਕਸਾਨ ਵੀ। ਜਿਹੜੇ ਤੇ ਬੰਦੇ ਆਪਟੀਮਿਸਟਿਕ ਨੇ, ਉਹਨਾਂ ਦਾ ਕੰਮ ਹੁੰਦਾ ਕਿ ਲੋਕਾਂ ਕੋਲੇ ਉਹ ਚੀਜ਼ ਜਾਵੇ ਜੋ ਵਾਪਰ ਰਹੀ ਹੈ, ਲੋਕਾਂ ਨੂੰ ਉਹ ਜਾਣਕਾਰੀ ਦਿੱਤੀ ਜਾਵੇ ਲੋਕਾਂ ਦੇ ਭਲੇ ਚ ਆ। ਜਿਹੜੇ ਪੈਸਿਮਿਸਟਿਕ ਸੋਚ ਵਾਲੇ, ਉਹਨਾਂ ਦਾ ਹਮੇਸ਼ਾ ਹੀ ਇਹ ਹੁੰਦਾ ਵੀ ਅਸੀਂ ਬੇੜਾ ਗਰਕ ਕਿਵੇਂ ਕਰਾਂਗੇ। ਉਹਨਾਂ ਦੇ ਉੱਤੇ ਬੈਨ ਜ਼ਰੂਰ ਹੋਣਾ ਚਾਹੀਦਾ, ਮੈਂ ਇਹਦੇ ਅਕਲ ਦੇ ਹੱਕ 'ਚ ਹਾਂ। ਜਿਹੜੇ ਉਹਨਾਂ ਨੇ ਉੱਥੇ ਨੇਪਾਲ ਦੇ ਵਿੱਚ ਜੋ ਕੀਤਾ, ਇਹਦੇ ਬਾਰੇ ਬਹੁਤੀ ਮੈਂ ਜਾਣਕਾਰੀ ਨਹੀਂ ਰੱਖਦਾ, ਲੇਕਿਨ ਮੈਂ ਸੋਚਦਾ ਕਿ ਉਹਨਾਂ ਨੇ ਕੋਈ ਸੋਚ ਕੇ ਕੀਤਾ।
ਹੂੰ
ਉਹ ਸਾਡੇ ਵੀ YouTube channel ban ਹੁੰਦੇ ਆ, ਸਾਡੇ ਕਿੰਨੇ ਹੁੰਦੇ?
ਹੂੰ ਜੀ।
ਜਦੋਂ YouTube channel ਦੇ ਕੋਲੇ ਕੋਈ ਸ਼ਿਕਾਇਤ ਕਰ ਦਿੰਦੇ, ਉਹ ਹਫ਼ਤੇ 10 ਦਿਨ ਵਾਸਤੇ ਉਹਨੂੰ ਬੰਦ ਕਰ ਦਿੰਦੇ ਕਿ ਨਹੀਂ, ਤੁਹਾਡਾ ਚੈਨਲ ਜਾਣਾ, ਤੁਹਾਡੀ ਆਹ ਸ਼ਿਕਾਇਤ ਆਈ ਹੈ। ਇਸ ਕਰਕੇ ਸਾਡੇ ਵੀ ਬੰਦ ਹੁੰਦੇ ਆ ਤੇ ਸਾਡੀ ਟਿਕਟੌਕ ਨੂੰ ਬੰਦ ਕੀਤਾ ਗਿਆ, ਇਸੇ ਕਰਕੇ ਬੰਦ ਕੀਤਾ ਗਿਆ ਨਾ ਸਾਡੇ ਇੰਡੀਆ ਦੇ ਵਿੱਚੋਂ, ਇਹ ਸਾਡੇ ਖਿਲਾਫ ਬੜਾ ਬੋਲਦਾ।
ਹੂੰ ਹੂੰ
ਇਸ ਕਰਕੇ ਮੈਂ ਸੋਚਦਾ ਵੀ ਜਿਹੜੇ ਪੈਸੀਮਿਸਟਿਕ, ਜਿਨ੍ਹਾਂ ਦਾ ਕੰਮ ਇੱਕ ਨੁਕਾਤੀ ਹੁੰਦਾ ਅਫਵਾਹ ਬਣਾਉਣਾ, ਉਹਨਾਂ ਤੇ ਕਾਰਵਾਈ ਜਾਇਜ਼ ਆ, ਤੇ ਜਿਹੜੇ ਬੰਦੇ ਸੱਚ ਬੋਲਦੇ ਆ ਤੇ ਜੇ ਉਹਨਾਂ ਤੇ ਕਾਰਵਾਈ ਕਰਦੇ ਤੇ ਉਹ ਤੇ ਫਿਰ ਮੈਂ ਸੋਚਦਾ ਵੀ ਲੋਕਤੰਤਰ ਦਾ ਘਾਣ ਨਹੀਂ, ਮਨੁੱਖਤਾ ਦਾ ਘਾਣ ਤੁਸੀਂ ਕਰ ਰਹੇ ਹੋ। ਇਸ ਕਰਕੇ ਸਰਕਾਰ ਨੂੰ ਉੱਤੇ ਜ਼ਰੂਰ ਇੱਥੇ ਪੂਰਾ ਸਰਵੇ ਕਰਨਾ ਚਾਹੀਦਾ, ਧਿਆਨ ਰੱਖਣਾ ਚਾਹੀਦਾ ਕਿ ਅਸੀਂ ਕਾਰਵਾਈ ਗਲਤ ਕੀਤੀ ਕਿ ਸਹੀ ਕੀਤੀ, ਜਿੱਥੇ ਗਲਤੀ ਕੀਤੀ ਉਸ ਨੂੰ ਸੁਧਾਰ ਲੈਣਾ ਚਾਹੀਦਾ ਜੀ।
ਹੂੰ ਖੈਰ, ਉਪ ਰਾਸ਼ਟਰਪਤੀ ਦੀ ਚੋਣ ਤੇ ਅਜਿਹੇ ਦੌਰਾਨ ਪਹਿਲੀ ਵੋਟ ਪਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਵੱਲ ਉਡਾਨ, ਮੋਟੇ ਤੌਰ ਤੇ ਕਹਿ ਲਈਏ ਕਿ ਉਪ ਰਾਸ਼ਟਰਪਤੀ ਚੋਣ ਤੋਂ ਬਾਅਦ ਮੋਦੀ ਦੀ ਪੰਜਾਬ ਫੇਰੀ, ਇਹਦੇ ਆਰ-ਪਾਰ ਜਿਹੜਾ ਸਾਰਾ ਮਾਹੌਲ ਜਿਹੜਾ ਅੱਜ ਦਾ ਇਹ ਚਰਚਾ ਦਾ ਵਿਸ਼ਾ ਰਿਹਾ। ਦਰਸ਼ਕਾਂ ਸਨੇਹੀ ਨੂੰ ਇੱਕ ਵਾਰ ਫਿਰ ਦੱਸ ਦਈਏ, ਵਧੇਰੇ ਜਾਣਕਾਰੀ ਲਈ ਸਾਡੇ ਨਾਲ ਖਾਸ ਤਰਤੀਬਾਂ ਲਿਆਉਣ ਲਈ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਜੀ। ਸੋ ਪੱਟੀ ਸਾਹਿਬ, ਚੈਨਲ ਲਈ ਵਕਤ ਦਿੱਤਾ, ਸ਼ੁਕਰੀਆ, ਧੰਨਵਾਦ।
ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
E-Mission Punjabi.